ਚੱਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਰਾਮੇਆਣੇ ਦੇ ਵਿੱਚ।
ਪਿੱਛੇ ਇੱਧਰ ਨੂੰ ਕਰ ਦੇ।
ਰਾਮੇਆਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਮਿੱਤਰੋ ਕੋਟਕਪੂਰੇ ਤੋਂ ਸਿੱਧੀ ਹਰੀਨੋ, ਹਰੀਨੋ ਤੋਂ ਕਾਸਮ ਭੱਟੀ ਤੇ ਕਾਸਮ ਭੱਟੀ ਤੋਂ ਸਿੱਧੀ ਸੜਕ ਆ ਜਿਹੜੀ ਉਹ ਰਾਮੇਆਣੇ ਪਿੰਡ ਦੇ ਵਿੱਚ ਆਉਂਦੀ ਆ। ਜਿਸ ਭਰਾ ਦੇ ਮੈਂ ਕੋਲੇ ਆ ਮਿੱਤਰੋ, ਵੈਟਰਨਰੀ ਪ੍ਰੈਕਟਿਸ ਦੇ ਨਾਲ ਨਾਲ ਪਸ਼ੂ ਪਾਲਣ ਦਾ ਸ਼ੌਂਕ ਆ ਬਾਈ ਨੂੰ, ਔਰ ਉਸ ਸ਼ੌਂਕ ਦੇ ਵਿੱਚ ਇੱਕ ਪਹਿਲਣ ਵੈੜ ਔਰ ਇੱਕ ਝੋਟੀ ਪ੍ਰੋਪਰ ਸੀਮਨ ਵਾਲੀ, ਦੋ ਜਾਨਵਰ ਦਿਖਾਉਣੇ ਆ ਤੁਹਾਨੂੰ। ਪਹਿਲਾਂ ਆਪਾਂ ਇਸ ਵੈੜ ਬਾਰੇ ਜਾਣਦੇ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਟੇਲ ਆ, ਸਾਰੀ ਗੱਲਬਾਤ ਕਰਦੇ ਆ ਮਾਲਕ ਦੇ ਨਾਲ, ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ ਆਪਾਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਵੀਰੇ। ਵਧੀਆ ਬਈ ਵਧੀਆ, ਤੂੰ ਦੱਸ।
ਸਿਹਤਾਂ, ਘਰ ਪਰਿਵਾਰ ਭਰਾ ਠੀਕ ਆ ਬਾਈ?
ਵਧੀਆ ਭਰਾ ਮੇਰਾ, ਤੂੰ ਦੱਸ।
ਵੱਡੇ ਬਾਈ, ਵੈੜ ਦੰਦੋਂ ਕਿਵੇਂ ਆ ਪਹਿਲਾਂ ਤਾਂ?
ਬੈਠ ਵੀਰੇ, ਦੰਦੋ ਚਾਰ। ਆਪਾਂ ਪਹਿਲਾਂ ਦੋ ਗੱਲਾਂ ਕਰ ਲਈਏ ਜੀ।
ਜੀ ਹਾਂ, ਜਰੂਰ ਜਰੂਰ।
ਬਾਈ ਇੱਕ ਤਾਂ ਆਪਾਂ ਮੁੜ ਕੇ ਵੀਡੀਓ ਨਹੀਂ ਪਾਉਣੀ, ਠੀਕ ਆ?
ਠੀਕ ਆ ਬਾਈ, ਬਿਲਕੁਲ ਸਿਆਣੀ ਗੱਲ ਆ।
ਵੀ ਕੋਈ ਮੰਗੇ ਹੁਣ ਵੇਖ ਲੈ ਵੀ ਵੀਡੀਓ ਜੀ, ਹੁਣ ਤੈਨੂੰ ਪਤਾ ਦੀਦੀ ਉਨੀ ਹੀ ਦਿਸਣੀ ਹੈ, ਘੱਟ ਨਹੀਂ ਦੀਂਦੀ, ਵੀ ਦੋ ਦਿਨਾਂ ਨੂੰ ਵਧਣੀ ਆ।
ਹਾਂ ਬਿਲਕੁਲ ਬਾਈ, ਬਿਲਕੁਲ। ਹਾਂ
ਤੇ ਇੱਕ ਆਪਾਂ ਵੀ ਰੇਟ ਦਾ ਬਾਹਲਾ ਫਰਕ ਨਹੀਂ ਰੱਖਣਾ, ਬਸ ਹਜ਼ਾਰ ਦੋ ਹਜ਼ਾਰ ਦੋਲਾ ਹੀ ਰੱਖਣਾ, ਠੀਕ ਆ?
ਠੀਕ ਆ ਬਾਈ, ਹਾਂ ਸਿਆਣੀ ਗੱਲ ਆ ਵੀਰੇ ਯਾਰ।
ਤੇ ਅਗਲੀ ਗੱਲ ਇਹ ਆ ਬਾਈ ਵੀ ਆਪਾਂ ਨੂੰ ਕੋਈ ਐਵੇਂ ਯਾਰ ਤੰਗ ਨਾ ਕਰੇ, ਵੀ ਬਿਨਾਂ ਊਂ ਹੀ ਨਾ ਫੋਨ ਲਾਈ ਜਾਵੇ ਤੇ ਤਿੰਨ, ਹਾਂ
ਹਾਂ ਵੀ ਲੈਣੀ ਨਹੀਂ ਹੁੰਦੀ ਬਿਨਾਂ ਤੰਗ, ਸਹੀ ਗੱਲ, ਕੰਮ ਕਾਰ ਵਾਲਾ ਬੰਦਾ ਯਾਰ ਹਨਾ।
ਠੀਕ ਹੈ, ਤੇ ਤਿੰਨ ਹਜ਼ਾਰ ਰੁਪਏ ਤੋਂ ਘੱਟ ਸਾਈ ਨਾ ਪਾਏ ਬਾਈ।
ਹਾਂ ਸਿਆਣੀ ਗੱਲ ਆ ਵੀਰੇ, ਬਿਲਕੁਲ ਬਾਈ। ਪੰਜ
ਹਜ਼ਾਰ ਪੰਜ ਸੌ ਪਾ ਕੇ ਬਾਈ ਬਾਅਦ ਚੋਂ ਬਲੌਕ ਕਰ ਦਿੰਦਾ, ਅਸੀਂ ਉਹ ਪੰਜ ਸੌ ਦਾ ਕੀ ਕਰਨਾ ਬਾਈ?
ਹਾਂ ਸਹੀ ਆ ਬਾਈ, ਬਾਅਦ ਚ ਫੋਨ ਨਹੀਂ ਚੱਕਦੇ ਹਨਾ।
ਹਾਂ, ਪੰਜ ਸੌ ਦਾ ਆਪਾਂ ਉਹਦੀ ਕਰਨਾ, ਉਹ ਆਪਦਾ ਲੈ ਤਾਂ ਲਿਆ ਕਰਨਾ, ਆਪਾਂ ਉਹ ਪੰਜ ਸੌ ਨਾਲ ਕਿਹੜਾ ਕੋਠੀ ਪਾ ਲਾਂਗੇ।
ਹੂੰ ਹੂੰ, ਹੋਰ ਫਿਰ ਠੀਕ ਠਾਕ ਆ ਵੀਰੇ?
ਵਧੀਆ ਬਈ ਵਧੀਆ, ਤੂੰ ਦੱਸ।
ਤੇ ਵੱਡੇ ਬਾਈ ਦਿਨ ਕਿੰਨੇ ਲੈ ਜੂਗੀ ਇਹ?
ਇਹ ਦਸ ਦਿਨ ਲੈ ਜੂਗੀ ਵੀਰੇ, ਆਰਾਮ ਨਾਲ ਲੈ ਜੂਗੀ।
ਦਸ ਦਿਨ ਲੈ ਜੂਗੀ ਹੈ। ਠੀਕ ਆ ਬਾਈ, ਠੀਕ ਆ। ਤੇ ਕਿਹੜੇ ਸੀਮਨ ਦੀ ਪਤਾ ਕੁਛ ਕਿ ਨਹੀਂ ਬਾਈ?
ਨਹੀਂ ਬਾਈ, ਇਹ ਨਹੀਂ ਪਤਾ ਯਾਰ।
ਨਹੀਂ ਪਤਾ। ਇਹਦੇ ਲੱਗਾ ਜਿਹੜਾ ਵੀਰੇ
ਬਾਈ ਉਹ ਅਗਲੇ ਨੇ ਦੱਸਿਆ ਸੀ, ਆਪਾਂ ਲਈ ਸੀ A B S ਦਾ, ਪਰ ਆਪਾਂ ਪ੍ਰੋਪਰ ਨਹੀਂ ਆਂਦੇ ਯਾਰ ਬਈ ਐਵੇਂ।
ਕਿਹੜਾ ਲੱਗਿਆ ਦੱਸਿਆ ਜੀ ਉਹਨਾਂ ਨੇ?
A B S ਦਾ ਲੱਗਿਆ ਕੋਈ ਸੈਗ।
ਏ ਬੀ ਐਸ ਦਾ ਹੈ, ਸੈਗ ਦਾ।
ਹਾਂ,
ਠੀਕ ਆ ਬਾਈ। ਤੇ ਦਿਨ ਕਿੰਨੇ ਪਏ ਇਹਨੂੰ ਦੱਸਿਆ ਹਜੇ?
ਇਹ ਵੀ ਦਸ ਦਿਨ ਲੈ ਜੂ ਆਰਾਮ ਨਾਲ। ਦਿਨ ਵੈਸੇ ਚਾ ਚਾਰ ਦਿਨ ਰਹਿੰਦੇ ਆ ਹਜੇ ਪੂਰੇ, ਤੇ ਊਂ ਵੀ ਦਿਨ ਉੱਤੇ ਲੈ ਜਾਊਗੀ ਨਹੀਂ, ਹਜੇ ਬਹੁਤ ਸੋਹਣੀ ਨਿਕਲੂਗੀ ਬੈਡ।
ਇਹ ਤਾਂ ਬਹੁਤ ਸੋਹਣੀ ਨਿਕਲਦੀ ਥੱਲੋਂ ਯਾਰ। ਹੂੰ ਹੂੰ ਦੁੱਧ ਤੇਰੇ ਤਜਰਬੇ ਨਾਲ ਕਿੰਨਾ ਪਾ ਦੂਗੀ ਬੜੀ?
ਇਹ ਅਠਾਰਾਂ ਪਲੱਸ ਚੱਲੂ ਆਰਾਮ ਨਾਲ ਬਈ, ਵੀਹ ਦੇ ਨੇੜੇ।
ਚੱਲੋ ਜੀ ਹਨਾ, ਬਰੀਕੀ ਬਰੂਕੀ ਵੱਛੀ ਦੇ ਵਿੱਚ ਚੰਗੀ ਯਾਰ, ਚੰਗੀ ਆ।
ਹਾਂ, ਵੀਹ ਦੇ ਨੇੜੇ ਤੇੜੇ ਜਾਊ ਆਰਾਮ ਨਾਲ।
ਹੂੰ ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਵੀ ਲੈਣ ਦੇਣ ਵਾਲੇ ਕਰ ਦੀ ਜਮਾ
ਹਾਂ ਨੇੜੇ ਜੇ ਜਮਾਂ ਗੱਲ ਠਾਹ ਸੁੱਟੇ ਵਾਲੀ।
ਪੈਂਹਠ ਹਜ਼ਾਰ ਦੀ ਬੈਠ ਦੇ ਦਿਆਂਗੇ, ਕਰਦੇ ਆ ਮਾੜਾ ਮੋਟਾ ਹੋਰ।
ਪੈਂਹਠ ਹਜ਼ਾਰ ਦੀ ਮਾਨਤਾ ਦੇ ਵਿੱਚੋਂ।
ਖੋਲ ਦੇ।
ਠੀਕ ਹੈ, ਕੱਢੀ ਬਾਰਾਂ ਤੋਰੀ ਵੀਰੇ। ਲੈ ਵੀ ਮਿੱਤਰੋ, ਪਹਿਲਾ ਸੂਆ, ਚਾਰ ਦੰਦ, ਸੂਣ ਦੇ ਵਿੱਚ ਹਜੇ ਦਸ ਦਿਨ ਪਏ ਆ ਤੇ ਮਿੱਤਰੋ ਦਸਾਂ ਦਿਨਾਂ ਦੇ ਰਿਕਾਰਡ ਨੇ ਲੇਵੇ ਵਾਲੇ ਤੋੜ ਦੇਣੇ ਆ। ਹੁਣ ਵੀ ਬਹੁਤ ਸੋਹਣੀ ਵੱਛੀ ਨੇ ਤਿਆਰੀ ਕੀਤੀ ਹੋਈ ਆ ਪਹਿਲੇ ਸੂਏ ਦੇ ਹਿਸਾਬ ਨਾਲ। ਪੈਂਹਠ ਹਜ਼ਾਰ ਰੁਪਈਆ ਸਾਰਾ ਰੇਟ ਆ ਮਿੱਤਰੋ, ਦੁੱਧ ਅਠਾਰਾਂ ਵੀਹ ਕਿਲੋ ਟੌਰੇ ਨਾਲ ਪਾਏ ਨਾ।
ਮੋੜ ਲੈ ਵੀਰੇ।
ਬਰੀਕੀ ਬਰੂਕੀ ਵੱਛੀ ਦੇ ਵਿੱਚ ਥੱਲੋਂ ਉੱਤੋਂ ਢਾਂਚੇ ਵੱਲੋਂ ਵੱਛੀ ਚੰਗੀ ਆ, ਵਜੂਦ ਚੰਗਾ ਵਾ, ਵੱਛੀ ਦਾ ਪ੍ਰਿੰਟ ਚੰਗਾ ਵਾ। ਤੇ ਵੱਡੀ ਗੱਲ ਇਹ ਆ ਵੀ ਮਿੱਤਰੋ, ਜਿਹੜਾ ਮੌਸਮ ਚੱਲਦਾ ਉਸ ਮੌਸਮ ਨੂੰ ਸਹਿਣ ਕਰਨ ਵਾਲੀ ਚੀਜ਼ ਆ, ਕੋਈ ਕਹਿਣ ਵਾਲੀ ਗੱਲ ਨਹੀਂ ਕਿ ਤੁਸੀਂ ਆਪ ਵੀ ਜਦੋਂ ਕੋਲੇ ਆ ਕੇ ਵੇਖੋਗੇ ਨਾ ਤੇ ਤੁਹਾਨੂੰ ਪਸੰਦ ਆਊਗੀ ਮਿੱਤਰੋ। ਤੇ ਵੱਡੀ ਗੱਲ ਇਹ ਆ ਵੀ ਲੇਵੇ ਵੱਲੋਂ ਖੁੱਲੀ ਡੁੱਲੀ ਬਣੀ ਹੋਈ ਆ, ਕਿਉਂਕਿ ਹਜੇ ਤਾਂ ਦਿਨ ਦਸ ਪਿਆ ਤੇ ਦਸਾਂ ਦਿਨਾਂ 'ਚ ਕਿਆ ਬਾਤ ਨੇ ਲੇਵਾ ਬਣਾ ਦੇਣਾ ਕਰਮਾਂ ਵਾਲੀ ਨੇ। ਥੱਲੋਂ ਵੀ ਚੰਗੀ ਆ, ਉੱਤੋਂ ਵੀ ਚੰਗੀ ਆ ਤੇ ਮਿੱਤਰੋ ਢਾਂਚਾ ਵੀ ਚੰਗਾ ਵਾ ਵੈੜ ਦਾ, ਤੇ ਬਾਕੀ ਬਰੀਕੀ ਬਰੂਕੀ ਵੀ ਚੰਗੀ ਆ।
ਥਣ ਵੀ ਖਿੱਚ ਕੇ ਦਿਖਾ ਦੇ, ਗੋਲ ਹੀ ਆਉਂਦੀ, ਦਿਖਾ ਦੇ।
ਲੇਵੇ ਲੂਵੇ ਵੱਲੋਂ ਵੇਖੋ ਤੁਸੀਂ ਇੱਕ ਵਾਰੀ ਫਿਰ, ਤਿਆਰੀ ਬਹੁਤ ਸੋਹਣੀ ਕਰਦੀ ਹੋਈ। ਤੇ ਵੀਰੇ ਮੈਂ ਜਿਹੜੀ ਝੋਟੀ ਬਾਈ
ਝੋਟੀ ਦੇ ਵੀਰੇ ਵੀਹ ਦਿਨ ਪਏ ਆ, ਪੰਜ ਸੱਤ ਉੱਤੇ ਵੀ ਲੈ ਜਾਣਗੇ, ਤੈਨੂੰ ਪਤਾ ਹੈ।
ਵੀਹ ਦਿਨ ਪਏ ਆ ਹੈ। ਠੀਕ ਆ ਵੀਰੇ, ਤੇ ਇਹ ਕਿਹੜੇ ਸੀਮਨ ਦੀ ਆ ਬਾਈ?
ਇਹ ਐਮ ਉਨੱਤੀ ਦੀ ਆ ਬਾਈ,
ਐਮ ਉਨੱਤੀ ਦੀ ਆਪ ਆ ਤੇ ਅੱਗੇ ਗੱਭਣ ਵੀਰੇ ਚੌਧਰੀ ਤੋਂ ਗੱਭਣ ਆ, ਤੇ ਦਿਨ ਹਜੇ ਵੀਹ ਤੋਂ ਪੱਚੀ ਦਿਨ ਪਏ ਆ ਹਨਾ।
ਚੌਧਰੀ ਤੋਂ ਆ ਬਾਈ। ਹਾਂ,
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਆਰਾਮ ਨਾਲ ਵੀਹ ਦਿਨ ਬਈ ਪਏ ਆ ਤੇ ਉੱਤੇ ਵੀ ਲੈ ਜੂਗੀ।
ਇਹਦਾ ਰੇਟ ਝੋਟੀ ਦਾ ਬਾਈ ਇੱਕ ਪੈਂਤੀ ਕਰ ਦਾਂਗੇ ਵੀਰੇ।
ਇਹਦਾ ਇੱਕ ਪੈਂਤੀ ਕਰਾਂਗੇ ਬਾਈ, ਪਰ ਇਹ ਅੱਜ ਦਾ ਰੇਟ ਆ ਬਾਈ।
ਠੀਕ ਹੈ ਵੀਰੇ, ਥੋੜਾ ਬਹੁਤਾ ਮਾਣ ਤਾਣ।
ਹਾਂ, ਇਹ ਚੋਂ ਕਰ ਦਿਆਂਗੇ ਬਾਈ।
ਠੀਕ ਹੈ, ਕੱਟੀ ਬਾਹਰੋਂ ਤੋਰੀ ਵੀਰੇ ਜਰਾ।
ਵੀ ਅੱਜ ਦਾ ਰੇਟ ਇੱਕ ਪੈਂਤੀ ਆ, ਵੀ ਬਾਅਦ ਦਾ ਬਾਅਦ ਚ ਹੋਊਗਾ।
ਓਕੇ ਲੈ ਵੀ ਮਿੱਤਰੋ, ਵੀਹ ਤੋਂ ਪੱਚੀ ਦਿਨ ਦੀ ਝੋਟੀ ਕੱਟੀ ਆ, ਐਮ ਉਨੱਤੀ ਦੀ ਇਹ ਆਪ ਆ, ਚੌਧਰੀ ਤੋਂ ਅੱਗੇ ਗੱਭਣ ਹੈ ਕਰਮਾਂ ਵਾਲੀ। ਹਜੇ ਵੀਹ ਦਿਨਾਂ ਦੇ ਦਿਨ ਗਿਣਤੀ ਮੁਤਾਬਕ ਪਿਆ, ਜੇ ਪੰਜ ਚਾਰ ਦਿਨ ਉੱਤੇ ਲੈ ਗਈ ਤਾਂ ਮੰਨ ਲਓ ਤੁਸੀਂ ਕੁੱਲ ਮਿਲਾ ਕੇ ਵੀਹ ਤੋਂ ਪੱਚੀ ਦਿਨਾਂ ਦੀ ਕੱਚੀ ਗਿਣ ਕੇ ਇਹਦਾ ਸੌਦਾ ਕਰਿਆ ਜੇ ਯਾਰ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਢਾਂਚਾ ਢੁੰਚਾ ਝੋਟੀ ਨੇ ਬਰੀਕੀ ਬਰੂਕੀ ਬਹੁਤ ਸੋਹਣੀ ਥੱਲੋਂ ਤਿਆਰ ਕੀਤੀ ਹੋਈ ਹੈ ਕੱਟੀ ਨੇ ਯਾਰ। ਤੇ ਬਾਕੀ ਕਰਨੀ ਵੀ ਬਣਦੀ ਆ, ਕਿਉਂਕਿ ਐਮ ਉਨੱਤੀ ਦਾ ਤਾਂ ਯਾਰ ਤੁਹਾਨੂੰ ਪਤਾ ਰਿਕਾਰਡ ਵੀ ਬਹੁਤ ਚੰਗਾ ਵਾ, ਕਹਿਣ ਵਾਲੀਆਂ ਗੱਲਾਂ ਨਹੀਂ ਆ।
ਮੋੜ ਲਿਆ ਵੀਰੇ।
ਮਿੱਤਰੋ ਹੁੰਦਾ ਖਾਸ ਉੱਤੇ ਤੇ ਛੋਟਾ ਉਹ ਗੱਲ ਨਹੀਂ ਹੁੰਦੀ, ਉਹ ਸਾਂਢ ਦੀਆਂ ਧੀਆਂ ਨੇ ਦੁੱਧ ਰਿਕਾਰਡ ਕਰਵਾਏ ਹੋਏ ਆ, ਕੋਈ ਕਹਿਣ ਵਾਲੀ ਗੱਲ ਨਹੀਂ। ਬਰੀਕੀ ਵੇਖੋ ਤੁਸੀਂ ਝੋਟੀ ਦੇ ਵਿੱਚ, ਬਾਕੀ ਕੱਦ ਬਹੁਤ ਸੋਹਣਾ, ਢਾਂਚਾ ਵੀ ਝੋਟੀ ਦਾ ਚੰਗਾ।
ਬਾਕੀ ਵੀ ਇਹਦੀ ਮਾਂ ਥੱਲੇ ਸਤਾਰਾਂ ਕਿਲੋ ਦੁੱਧ ਸੀਗਾ।
ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਇਹਦਾ ਰੇਟ ਫਿਕਸ ਪ੍ਰਾਈਸ ਹੈ, ਇਹਦੇ ਵਿੱਚ ਥੋੜਾ ਬਹੁਤਾ ਹੀ ਇੱਧਰ ਉੱਧਰ ਹੋਊਗਾ। ਇਹ ਰੇਟ ਅੱਜ ਦਾ, ਜੇ ਇਹ ਕੱਲ੍ਹ ਨੂੰ ਤਿਆਰ ਹੁੰਦੀ ਆ ਵੀਹਾਂ ਦਿਨਾਂ ਨੂੰ ਰੇਟ ਹੋਰ ਹੋਊਗਾ, ਇਹ ਗੱਲ ਨੋਟ ਰੱਖਿਆ ਜੇ ਬਾਈ। ਤੇ ਵੈੜੀ ਦੀ ਦਰਸ਼ਨ ਇੱਕ ਵਾਰੀ ਫਿਰ ਕਰ ਲਓ, ਇਹਦਾ ਰੇਟ ਪੈਂਹਠ ਹਜ਼ਾਰ ਆ। ਜੇ ਜੋੜਾ ਲੈ ਲਓਗੇ ਤਾਂ ਜੋੜੇ ਦੇ ਵਿੱਚ ਮਾਣ ਤਾਨ ਪਾਈ ਜਾਂਦਾ, ਮੈਂ ਖੁੱਲਾ ਕਰ ਦੂੰਗਾ, ਕੋਈ ਗੱਲ ਨਹੀਂ। ਜੋੜੇ ਦੀ ਕੀਮਤ ਫਿਰ ਦੋ ਲੱਖ ਹੀ ਬਣ ਗਈ ਹੈ ਨਾ, ਪੈਂਹਠ ਤੇ ਇੱਕ ਪੈਂਤੀ।
ਹਾਂ,
ਠੀਕ ਹੈ ਬਾਈ। ਤੇ ਵੱਡੇ ਵੀਰੇ ਨੰਬਰ ਦੇਈਂ ਕਿਹੜਾ ਦੀ ਆਪਦਾ।
ਨੰਬਰ ਸਤਾਸੀ ਅਠੱਤਰ ਚੌਂਤੀ ਸੱਤ ਉਨੱਤੀ, ਸਤਾਸੀ ਅਠੱਤਰ ਚੌਂਤੀ ਸੱਤ ਉਨੱਤੀ।
ਹਾਂ, ਇੱਕ ਵਾਰੀ ਹੋਰ ਆਉਣ। ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲ।
ਤੇ ਹਾਂ, ਇੱਕ ਵੀਰੇ ਨੰਬਰ ਹੋਰ ਲੈ ਲਓ, ਕਈ ਵਾਰੀ ਨਹੀਂ ਚੱਕਿਆ ਜਾਂਦਾ।
ਜੀ ਜੀ,
ਚੁਰਾਨਵੇਂ ਛੇ ਤੇਤੀ ਪੰਤਾਲੀ ਛੇ ਸੋਲਾਂ, ਚੁਰਾਨਵੇਂ ਛੇ ਤੇਤੀ ਪੰਤਾਲੀ ਛੇ ਸੋਲਾਂ।
ਇੱਕ ਵਾਰੀ ਹੋਰ ਬੋਲ ਦਿਓ। ਠੀਕ ਹੈ, ਇਸ ਨੰਬਰ ਤੇ ਕਰਨੀ ਮਿੱਤਰੋ ਤੁਸੀਂ ਬਾਈ ਨਾਲ ਗੱਲ। ਤੇ ਬਹੁਤ ਸ਼ੁਕਰੀਆ ਜੋ।